ਅੱਜ ਬੜੀ ਦਿਲ ਕੀ ਤਮੰਨਾ ਥੀ ਇਨਕੀ ਵੀ ਅਸੀਂ ਕੋਈ ਨਾ ਕੋਈ ਐਕਟੀਵਿਟੀ ਖੱਤਰੀ ਸਭਾ की ਤਰਫ ਤੇ ਕਰੀ ਜਾਵੇ, ਤੇ ਅੱਜ ਅਸੀਂ ਉਹਦੇ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਦਾ ਸਕੂਲ ਹੈ, ਉੱਥੇ ਸਾਰੇ ਖੱਤਰੀ ਸਭਾ ਕੇ ਮੈਂਬਰ ਉਹਦੇ ਆਏ ਹੈ।
ਗਊਸ਼ਾਲਾ ਦੇ ਵਿੱਚ ਰਾਧਾ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਵੱਲੋਂ ਜੋ ਮੈਡਮ ਹੈ ਸਾਡੇ ਪੂਨਮ ਜੀ, ਬਹੁਤ ਵਧੀਆ, ਮਤਲਬ ਇੱਥੇ ਝੁੱਗੀ ਝੋਪੜੀ ਵਾਲੇ ਜੋ ਬੱਚੇ ਹੈ, ਗਰੀਬ ਪਰਿਵਾਰਾਂ ਦੇ ਬੱਚੇ ਹੈ, ਲੋੜਵੰਦ ਬੱਚੇ ਹੈ, ਇਹਨਾਂ ਨੂੰ ਬਹੁਤ ਵਧੀਆ ਸਿੱਖਿਆ ਦੇ ਰਹੇ ਹੈ। ਅਸੀਂ ਆਸ਼ੀਰਵਾਦ ਦੇਣ ਆਏ ਹਾਂ। ਸੇਵਾ ਤਾਂ ਇੱਕ ਬਹਾਨੇ ਹੁੰਦੇ ਹੈ, ਉਹੀ ਮਾਲਕ ਏ ਕਰਵਾਉਣ ਵਾਲਾ ਜੀ, ਅਸੀਂ ਕੋਈ ਕੁਛ ਨਹੀਂ ਕਰਨ ਵਾਲੇ। ਇਹ ਤਾਂ ਮਹਾਰਾਣੀ ਨੇ ਹੀ ਸਾਨੂੰ ਇਹ ਬੁਲਾਇਆ ਤੇ ਅਸੀਂ ਆ ਸਾਰੇ ਇਕੱਠੇ ਹੋ ਗਏ, ਜੋ ਅਸੀਂ ਖੱਤਰੀ ਸਭਾ ਵੱਲੋਂ ਇਹ ਤਿਲ ਫੁੱਲ ਭੇਟ ਕਰ ਰਹੇ ਹਾਂ।
ਕੀ ਨਾਮ ਹੈ ਜੀ? Shiv Kumar Khanna, ex president Khatri Sabha Patiala.
ਜਿਹੜਾ ਜਿਹੜੇ ਬੱਚਿਆਂ ਨੂੰ
ਅੱਜ ਸਾਡੇ ਨਵੇਂ ਬਣੇ ਪ੍ਰਧਾਨ ਸ਼੍ਰੀ ਸੁਸ਼ੀਲ ਕੁਮਾਰ ਜੀ ਚੋਪੜਾ ਜੀ की तरफ से और हमारी सारी जो बरादरी के बंदे हैं उन्होंने की तरफ से ਅੱਜ ਬੜੀ ਦਿਲ ਕੀ ਤਮੰਨਾ ਥੀ ਇਨਕੀ ਵੀ ਅਸੀਂ ਕੋਈ ਨਾ ਕੋਈ ਐਕਟੀਵਿਟੀ ਖੱਤਰੀ ਸਭਾ की ਤਰਫ ਤੇ ਕਰੀ ਜਾਵੇ, ਤੇ ਅੱਜ ਅਸੀਂ ਉਹਦੇ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਦਾ ਸਕੂਲ ਹੈ, ਉੱਥੇ ਸਾਰੇ ਖੱਤਰੀ ਸਭਾ ਕੇ ਮੈਂਬਰ ਉਹਦੇ ਆਏ ਹੈ ਤੇ ਇਹਨਾਂ ਨੂੰ ਠੰਡ ਕਰਕੇ ਸਵੈਟਰ ਵੰਡੇ ਹੈ। ਅੱਗੇ ਵੀ ਅਸੀਂ ਸਾਡੀ ਜਿਹੜੀ ਖੱਤਰੀ ਸਭਾ ਹੈ, ਪਹਿਲਾਂ ਵੀ ਇਹੀ ਐਕਟੀਵਿਟੀ ਕਰਦੀ ਸੀ ਵੀ ਜਿੱਥੇ ਗਰੀਬ ਬੱਚੇ ਹੈ, ਸਕੂਲਾਂ ਵਿੱਚ ਜਾ ਕੇ ਉੱਥੇ ਖੱਤਰੀ ਸਭਾ ਦਾ ਨਾਮ ਕੀ ਤਰਫ ਤੇ ਸਮਾਨ ਵੰਡਿਆ ਜਾਵੇ। ਔਰ ਸਾਡੀ ਕੋਸ਼ਿਸ਼ ਇਹੀ ਹੋਏਗੀ ਵੀ ਸਾਲ ਮਾ ਅਸੀਂ ਪੰਜ ਸੱਤ ਫੰਕਸ਼ਨ ਜ਼ਰੂਰ ਰੱਖੇ ਜਾਵੇਂ। ਇਸ ਕਰਕੇ ਅਸੀਂ ਇਹ ਪਹਿਲਾ ਫੰਕਸ਼ਨ ਹੁਣ ਸ਼ੁਰੂ ਕਰਿਆ, ਕਿਉਂਕਿ ਹਮਾਰੀ ਖੱਤਰੀ ਸਭਾ ਨਵੀਂ ਹੁਣੀ ਬਣੀ ਹੈ, 2 ਕੁ ਮਹੀਨੇ ਹੋਏ ਤੇ ਇਸ ਕਰਕੇ ਅਸੀਂ ਅੱਗੇ ਨੂੰ ਵੀ ਇਹੀ ਸਾਰਿਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਸਾਡੀ ਖੱਤਰੀ ਸਭਾ ਅੱਗੇ ਨੂੰ ਵੀ ਇਹੀ ਪ੍ਰੋਗਰਾਮ ਰੱਖੇਗੀ। ਜੈ ਸ਼੍ਰੀ ਰਾਮ।
ਅਸੀਂ ਅੱਜ ਖੱਤਰੀ ਸਭਾ patiala ਵੱਲੋਂ ਇੱਥੇ ਆਏ ਹਾਂ, ਜੋ ਕਿ ਸਾਨੂੰ ਸਾਡੇ ਖੱਤਰੀ ਸਭਾ ਦੇ ਐਕਟਿੰਗ ਪ੍ਰਧਾਨ ਸ਼੍ਰੀ ਹਰਜੀਤ ਚੋਪੜਾ ਜੀ ਨੇ ਇੱਥੇ ਸਾਨੂੰ ਦੱਸਿਆ ਕਿ ਗਊਸ਼ਾਲਾ ਦੇ ਵਿੱਚ ਰਾਧਾ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਵੱਲੋਂ ਜੋ ਮੈਡਮ ਹੈ ਸਾਡੇ ਪੂਨਮ ਜੀ, ਬਹੁਤ ਵਧੀਆ, ਮਤਲਬ ਇੱਥੇ ਝੁੱਗੀ ਝੋਪੜੀ ਵਾਲੇ ਜੋ ਬੱਚੇ ਹੈ, ਗਰੀਬ ਪਰਿਵਾਰਾਂ ਦੇ ਬੱਚੇ ਹੈ, ਲੋੜਵੰਦ ਬੱਚੇ ਹੈ, ਇਹਨਾਂ ਨੂੰ ਬਹੁਤ ਵਧੀਆ ਸਿੱਖਿਆ ਦੇ ਰਹੇ ਹੈ ਤੇ ਇਹੀ ਬੱਚੇ ਅੱਗੇ ਜਾ ਕੇ ਬਹੁਤ ਇਹ ਪੁਲਾਂਘਾਂ ਪੱਟਣਗੇ। ਅਸੀਂ ਆਸ਼ੀਰਵਾਦ ਦੇਣ ਆਏ ਹਾਂ। ਸੇਵਾ ਤਾਂ ਇੱਕ ਬਹਾਨੇ ਹੁੰਦੇ ਹੈ। ਸਾਡੇ ਵੱਲੋਂ ਜੋ ਉਪਰਾਲਾ ਕੀਤਾ ਗਿਆ, ਥੋੜ੍ਹਾ ਬਹੁਤਾ ਤਿਲ ਫੁੱਲ ਅਸੀਂ ਜੋ ਹੈ ਇਹਨਾਂ ਦੀ ਵਰਦੀ ਜਰਸੀਆਂ ਜੋ ਹੈ ਠੰਡ ਦੇ ਕਾਰਨ ਅਸੀਂ ਇਹਨਾਂ ਨੂੰ ਦੇ ਰਹੇ ਹਾਂ, ਪਰ ਉਹੀ ਮਾਲਕੇ ਕਰਵਾਉਣ ਵਾਲਾ ਜੀ, ਅਸੀਂ ਕੋਈ ਕੁਛ ਨਹੀਂ ਕਰਨ ਵਾਲੇ। ਇਹ ਤਾਂ ਮਹਾਰਾਣੀ ਨੇ ਹੀ ਸਾਨੂੰ ਇਹ ਬੁਲਾਇਆ ਅਤੇ ਅਸੀਂ ਆ ਸਾਰੇ ਇਕੱਠੇ ਹੋ ਗਏ, ਜੋ ਅਸੀਂ ਖੱਤਰੀ ਸਭਾ ਵੱਲੋਂ ਇਹ ਤਿਲ ਫੁੱਲ ਭੇਟ ਕਰ ਰਹੇ ਹਾਂ। ਸੋ ਮੈਂ ਆਸ਼ੀਰਵਾਦ ਦਿੰਦਾ ਹੋਇਆ ਇਹ ਕਹਾਂਗਾ ਕਿ ਮੈਡਮ ਜੀ ਦੀ ਮੈਂ ਬਹੁਤ ਸ਼ਲਾਘਾ ਕਰਦਾ, ਕਿਉਂਕਿ ਇਹ ਬਹੁਤ ਹੀ ਵਧੀਆ ਉਪਰਾਲਾ ਕਰਕੇ ਗਰੀਬ ਬੱਚਿਆਂ ਦੇ ਦੇਖੋ ਕਿਸ ਤਰ੍ਹਾਂ ਇਹਨਾਂ ਨੂੰ ਹੋਣਹਾਰ ਬਣਾ ਰਹੇ ਹੈ, ਅਤੇ ਸਾਡਾ ਵੀ ਆਸ਼ੀਰਵਾਦ ਇਹਨਾਂ ਦੇ ਨਾਲ ਹੈ। ਇਸੀ ਤਰ੍ਹਾਂ ਅਸੀਂ ਇਹਨਾਂ ਦੀ ਜੋ ਵੀ ਲੋੜ ਹੋਏਗੀ, ਕੁਛ ਨਾ ਕੁਛ ਤਿਲ ਫੁੱਲ ਅਸੀਂ ਕਰਦੇ ਰਹਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਨਮਸਕਾਰ, ਰਾਮ ਰਾਮ, ਰਾਧੇ ਕ੍ਰਿਸ਼ਨ।